ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਮਾਂ ਤਕਰੀਬਨ ਸਵੇਰ ਦੇ 6:30, 6 ਕੁ ਵਜੇ ਦਾ ਟਾਈਮ ਆ। ਅੱਜ ਵੈਸੇ ਹੀ ਮਨ ਕੀਤਾ katana sahib gurudwara degsar sahib ਦੇ ਦਰਸ਼ਨ ਕਰਕੇ ਆਈਏ। ਪਹਿਲਾਂ ਤਾਂ ਵੀਡੀਓ ਨੂੰ ਪਿਆਰ ਦੇਣ ਵਾਲੇ ਸਾਰੇ ਸੱਜਣਾ ਮਿੱਤਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜਾ ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਹੋ, ਤੇ ਉਮੀਦ ਕਰਦੇ ਹਾਂ ਅੱਗੇ ਵੀ ਤੁਸੀਂ ਕਰਦੇ ਰਹੋਗੇ। ਤੇ ਆਜੋ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸ਼੍ਰੀ degsar sahib katana sahib ਦੇ। ਘਰੋਂ ਮੈਂ ਸਾਜਰੇ ਚੱਲ ਪਿਆ ਸੀਗਾ ਤੇ ਪਹਿਲਾਂ ਦੁਕਾਨ ਤੇ ਗਿਆ, ਉਹ ਤੋਂ ਬਾਅਦ ਪੈਟਰੋਲ ਪੰਪ ਤੇ ਫਿਊਲ ਭਰਾਇਆ ਤੇ ਹੁਣ ਆਪਾਂ ਫਾਈਨਲੀ katana sahib ਵੱਲ ਨੂੰ ਚੱਲ ਪਏ ਹਾਂ। katana sahib ਤੋਂ ਤਕਰੀਬਨ ਹੋਊਗਾ 15-16 ਕਿਲੋਮੀਟਰ ਦੇ ਨੇੜੇ ਤੇੜੇ। ਤੁਸੀਂ ਰਾਈਡ ਇੰਜੋਏ ਕਰੋ। ਅੱਜ ਮੌਸਮ ਵਧੀਆ ਆ, ਸਵੇਰ ਦਾ ਟਾਈਮ ਆ, ਧੁੱਪ ਹਾਲੇ ਤੱਕ ਨਿਕਲੀ ਨਹੀਂ ਹੈਗੀ ਤੇ ਮਾਹੌਲ ਸੋਹਣਾ ਆ। ਧੁੰਦ ਆ ਥੋੜ੍ਹੀ ਥੋੜ੍ਹੀ, ਨਮੀ ਵੀ ਹੈਗੀ ਆ, ਠੰਡਕ ਜੀ ਆ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੋਲੇ ਮਹੱਲੇ ਦੇ ਦਿਨ ਚੱਲ ਰਹੇ ਨੇ, ਅਨੰਦਪੁਰ ਸਾਹਿਬ ਸੰਗਤ ਜਾ ਰਹੀ ਆ ਹੋਲੇ ਮਹੱਲੇ ਵਾਲੀ। ਆਪਾਂ ਵੀ 26 ਤਰੀਕ ਨੂੰ ਹੋਲੇ ਮਹੱਲੇ ਤੇ ਜਾ ਰਹੇ ਹਾਂ। ਜੇ ਕੋਈ ਸੱਜਣ ਦੋਸਤ ਮਿਲਣਾ ਚਾਹੁੰਦਾ ਆਪਾਂ ਨੂੰ ਉੱਥੇ ਮਿਲ ਸਕਦਾ ਆ। ਵੀਡੀਓ ਥੱਲੇ ਕਮੈਂਟ ਕਰ ਦਿਓ, ਆਪਾਂ ਜ਼ਰੂਰ ਮਿਲਾਂਗੇ। ਤੇ ਸੰਗਤ ਬਹੁਤ ਜਾ ਰਹੀ ਹੈ ਇਸ ਵਾਰ ਵੀ। ਤੁਸੀਂ ਰਾਈਡ ਇੰਜੋਏ ਕਰੋ। ਪਹਿਲਾਂ ਆਪਾਂ ਮਾਛੀਵਾੜੇ ਤੋਂ ਗੜੀ ਜਾਵਾਂਗੇ। ਮਾਛੀਵਾੜਾ ਸਾਹਿਬ ਤੋਂ ਦੋ ਰਸਤੇ ਨੇ katana sahib ਜਾਣ ਨੂੰ। ਇੱਕ ਆਪਾਂ ਜਿਹੜਾ ਆ ਕੁਹਾੜੇ ਵੱਲ ਜੀ ਜਾ ਸਕਦੇ ਹਾਂ, ਉਪਲਾਂ ਸੰਘੇ ਪਿੰਡ ਦੇ ਵਿੱਚ ਦੀ ਕ੍ਰੋਸ ਕਰਕੇ ਕੋਟ ਗੰਗੂ ਰਾਏ katana sahib. ਇੱਕ ਹੈਗਾ ਸਿੱਧਾ ਆਪਾਂ ਉਰੋਂ ਗੜੀ ਦੀ ਨਹਿਰ ਤੇ ਆਈਏ, ਸਰਹੰਦ ਨਹਿਰ ਤੇ, ਗੜੀ ਦਾ ਪੁਲ ਆ ਜਿਹੜਾ, ਉੱਥੋਂ ਸਿੱਧਾ ਨੀਲੋਂ, ਨੀਲੋਂ ਤੋਂ degsar sahib, katana sahib. ਤੇ ਆਪਾਂ ਇੱਧਰੋਂ ਚੂਜ਼ ਕੀਤਾ ਕਿਉਂਕਿ ਇੱਧਰ ਸਾਈਡ ਤੇ ਨਹਿਰ ਆ, ਬਹੁਤ ਸੋਹਣਾ ਮੌਸਮ ਰਹਿੰਦਾ ਆ ਇੱਥੇ। ਦੇਖੋ ਨਹਿਰ ਆ ਗਈ, ਪਾਣੀ ਚੱਲ ਰਿਹਾ ਭਰਪੂਰ ਨਹਿਰ ਦੇ ਵਿੱਚ। ਸਾਹਮਣੇ ਲੰਗਰ ਲੱਗਿਆ ਹੋਇਆ ਹੋਲਾ ਮਹੱਲਾ ਸਾਹਿਬ ਦਾ, ਤਿੰਨ ਪਿੰਡ ਜਿਹੜੇ ਆ ਇਕੱਠੇ ਹੋ ਕੇ ਉਰੇ ਲੰਗਰ ਲਾਉਂਦੇ ਨੇ। ਤਿਆਰੀਆਂ ਚੱਲ ਰਹੀਆਂ ਨੇ ਲੰਗਰ ਦੀਆਂ। ਬਹੁਤ ਸੋਹਣਾ ਵਿਊ ਵੱਜਦਾ ਯਾਰ ਇਹ, ਬਹੁਤ ਸੋਹਣਾ। ਗੜੀ ਪਿੰਡ ਆ ਗਿਆ, ਗੜੀ ਤਰਖਾਣਾ। ਧੁੰਦ ਜੀ ਆ ਥੋੜ੍ਹੀ ਥੋੜ੍ਹੀ ਲੱਗਦੀ ਹੋਣੀ ਆ ਤੁਹਾਨੂੰ ਵੀ ਵੀਡੀਓ 'ਚ ਦੇਖਣ ਨੂੰ। ਰੇਤੇ ਵਾਲੇ ਟਿੱਪਰ ਸਾਜਰੇ ਚੱਲ ਪੈਂਦੇ ਆ ਇਹ। ਧੁੰਦ ਬਹੁਤ ਅੱਗੇ ਬਈ। ਆਹ ਰੋਡ ਤੇ ਹੁਣ ਦੋ ਪੰਪ ਬਣ ਗਏ। ਪਹਿਲਾਂ ਜਾਂ ਤਾਂ ਗੜੀ ਹੁੰਦਾ ਸੀਗਾ ਪੰਪ ਜਾਂ ਨੀਲੋਂ ਹੁੰਦਾ ਸੀਗਾ ਲੁਧਿਆਣਾ ਰੋਡ ਤੇ ਪੰਪ। ਹੁਣ ਗੜੀ ਤੋਂ ਨੀਲੋਂ ਵਾਲੇ ਜਦ ਰੋਡ ਤੇ ਚੜ੍ਹਦੇ ਆ ਨਹਿਰ ਤੇ ਆਪਾਂ 1-1.5 ਕਿਲੋਮੀਟਰ ਤੇ ਭਾਰਤ ਪੈਟਰੋਲੀਅਮ ਦਾ ਪੰਪ ਆ। ਉਹ ਤੋਂ ਬਾਅਦ ਨੀਲੋਂ ਤੋਂ ਜਦ ਆਪਾਂ ਰੋਪੜ ਵੱਲ ਨੂੰ ਆਉਂਦੇ ਹਾਂ, ਉਹ ਤੋਂ 1-1.5 ਕਿਲੋਮੀਟਰ ਅੰਦਰ ਉੱਧਰ ਵੀ ਪੰਪ ਖੁੱਲ੍ਹ ਗਿਆ। ਵਧੀਆ ਸਹੂਲਤ ਹੋ ਗਈ ਹੁਣ। ਜਿਵੇਂ ਕਈ ਵਾਰ ਲੋਕ ਇੱਧਰ ਫਸ ਜਾਂਦੇ ਸੀ, ਇੱਕ ਲੰਗਰ ਆਹ ਲੱਗਿਆ ਹੋਇਆ, ਤਿਆਰੀ ਚੱਲ ਰਹੀ ਆ ਲੰਗਰ ਦੀ। ਸੰਗਤ ਹਜੇ ਤੁਰੀ ਨਹੀਂ ਹੈਗੀ, ਸੰਗਤ ਨਹੀਂ, ਇੱਧਰਲੇ ਰੋਡ 'ਤੇ ਸੰਗਤ ਦੀ ਬਹੁਤ ਭੀੜ ਹੁੰਦੀ ਆ। ਜਦੋਂ ਆਪਾਂ ਵਾਪਸ ਆਵਾਂਗੇ ਉਦੋਂ ਸੰਗਤ ਬਹੁਤ ਜ਼ਿਆਦਾ ਹੋਊਗੀ, ਕਿਉਂਕਿ ਉਦੋਂ ਰਾਹ ਚੱਲ ਪੈਣਾ। ਇਹ ਰਾਹ ਜਿਹੜਾ ਨਹਿਰ ਦਾ ਆ, ਤਾਂ ਕਰਕੇ ਫਿਰ ਲੋਕ ਸੰਗਤ ਰਾਤ ਨੂੰ ਜਾਣ ਤੋਂ ਪਰਹੇਜ਼ ਕਰਦੀ ਆ। ਵੈਸੇ ਤੁਰ ਪਈ ਆ ਸੰਗਤ, ਮੋਟਰਸਾਈਕਲਾਂ ਵਾਲੇ ਤਾਂ ਵੀਰ ਤੁਰ ਪਏ ਆ, ਟਰੈਕਟਰ ਟਰਾਲੀਆਂ ਵਾਲੇ ਵੀ ਜਿਹੜੇ ਤੁਰਨਗੇ ਨਾਲ ਹੀ। ਠੰਡ ਹੈਗੀ ਆ ਵੀ ਹਲੇ ਵੀ।
ਪੂਰਾ ਨਜ਼ਾਰਾ ਆਉਂਦਾ ਰੋਡ ਤੇ ਸਫ਼ਰ ਕਰਨ ਦਾ, ਬਹੁਤ ਸੋਹਣਾ ਹੁੰਦਾ, ਕਿਉਂਕਿ ਚਾਰੇ ਜਿਹੜੀ ਨਾ ਆਲੇ ਦੁਆਲੇ ਜਦ ਆਪਾਂ ਚੱਲਦੇ ਹਾਂ, ਹਰਿਆਲੀ ਆ, ਨਹਿਰ ਆ, ਵਿਊ ਬਹੁਤ ਸੋਹਣਾ ਆ। ਚੱਲ ਪਈ ਟਰਾਲੀਆਂ ਵਾਲੀ ਸੰਗਤ ਵੀ, ਪਹਿਲੀ ਟਰਾਲੀ ਦਿਖੀ ਆਪਾਂ ਨੂੰ। ਇਸ ਵਾਰ ਮੈਂ ਅਨੰਦਪੁਰ ਸਾਹਿਬ ਆਪਣੇ ਮਿੱਤਰ ਹੈਗੇ ਆ, ਉਹਨਾਂ ਨੂੰ ਫੋਨ ਕੀਤਾ ਸੀਗਾ, ਉਹ ਕਹਿੰਦੇ ਪਿਛਲੇ ਸਾਲਾਂ ਨਾਲੋਂ ਇਸ ਵਾਰ ਸੰਗਤ ਬਹੁਤ ਜ਼ਿਆਦਾ ਆ। ਉਹ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਜੀ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਜੀ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਜੀ। ਸਾਰੀ ਸੰਗਤ ਨੂੰ ਇਹੀ ਅਪੀਲ ਆ ਭਾਈ, ਹੁੱਲੜਬਾਜ਼ੀ ਨਾ ਕਰੋ, ਮਨ ਵਿੱਚ ਸ਼ਰਧਾ ਲੈ ਕੇ ਚੱਲੋ, ਗੁਰੂ ਦੇ ਪ੍ਰਤੀ ਭਾਵਨਾ ਪਿਆਰ ਲੈ ਕੇ ਚੱਲੋ। ਜਿਹੜਾ ਆ ਆਪਣਾ ਆ ਨਹਿਰ ਦਾ ਜਿਹੜਾ ਢੰਡੇ ਕੋਲ ਆ, ਇੱਥੇ ਕਿਸ਼ਤੀ ਲੱਗੀ ਹੋਈ ਆ।
ਆਹ ਸੜਕ ਨੂੰ ਪਤਾ ਨਹੀਂ ਪਹਿਲਾਂ ਇਹਨਾਂ ਨੇ ਬਣਾਈ ਫਿਰ ਪੱਟਤੀ, ਜਾਂ ਸੈਂਪਲ ਫੇਲ ਹੋਇਆ ਇਹਨਾਂ ਦਾ ਜਾਂ ਕੋਈ ਹੋਰ ਚੀਜ਼ ਹੋਈ ਆ, ਕੋਈ ਨਾ ਕੋਈ ਚੱਕਰ ਪਿਆ ਇਹਨਾਂ ਦਾ, ਕਿਉਂਕਿ ਸੜਕ ਤਾਂ ਪੱਟਦੇ ਨਹੀਂ ਹੁੰਦੇ ਹੈਗੇ। ਕਿਉਂਕਿ ਪਹਿਲਾਂ ਇਹਨਾਂ ਨੇ ਸੜਕ ਪਾਤੀ ਸੀ ਇੱਕ ਪਾਸਾ, ਵੈਸੇ ਸੜਕ ਠੀਕ ਹੀ ਸੀਗੀ, ਕੋਈ ਮੁਰੰਮਤ ਮੁਰੰਮਤ ਦਾ ਆਰਡਰ ਹੋਊਗਾ ਜਾਂ ਨਵਾਂ ਜਿਹੜਾ ਠੇਕਾ ਮਿਲਿਆ ਹੋਊਗਾ ਕੰਟਰੈਕਟਰ ਨੂੰ। ਇਹਨਾਂ ਨੇ ਪਹਿਲਾਂ ਸੜਕ ਪਾਈ ਆ, ਜਿਹੜੀ ਤੁਸੀਂ ਦੂਰੀ ਸੜਕ ਦੇਖ ਰਹੇ ਹੋ, ਪਹਿਲਾਂ ਇਹਨਾਂ ਨੇ ਸੜਕ ਪਾਈ, ਉਹ ਤੋਂ ਬਾਅਦ ਸੜਕ ਪੱਟ ਲਈ ਇਹਨਾਂ ਨੇ, ਖੁਰਚੀ ਆ। ਭਾਈ ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਆ। ਸਾਨੂੰ 140-45 ਕਿਲੋਮੀਟਰ ਆ ਸ਼ਾਇਦ ਅਨੰਦਪੁਰ ਸਾਹਿਬ, ਵੱਧ ਵੀ ਹੋ ਸਕਦਾ, ਪਰ ਮੇਰਾ ਆਈਡੀਆ ਇੰਨਾ ਗਿਆ 150 ਤੋਂ 150 ਕਿਲੋਮੀਟਰ ਦੇ ਐਕਸੈਸ ਤੇ ਆ। ਪਰ ਸੰਗਤ ਦੇਖ ਲਓ ਤੁਸੀਂ, ਮਖੂ, ਜੀਰਾ, ਗੁਰਦਾਸਪੁਰ, ਅੰਮ੍ਰਿਤਸਰ, ਬਹੁਤ ਸੰਗਤ ਆਉਂਦੀ ਆ ਇੱਧਰੋਂ ਹੋਲੇ ਮਹੱਲੇ ਤੇ। ਆਪਾਂ ਨੀਲੋਂ ਖੁਰਦ ਪਹੁੰਚ ਗਏ, ਜਿਹਨੂੰ ਆਪਾਂ ਛੋਟੀ ਛੋਟੀ ਨੀਲੋਂ ਵੀ ਕਹਿੰਦੇ ਆ। ਉਰੇ ਵੀ ਲੰਗਰ ਲੱਗਿਆ ਹੁੰਦਾ ਆ। ਦਰਅਸਲ ਮੈਂ ਨਾ ਕਾਫੀ ਦਿਨ ਤੋਂ ਸੋਚ ਰਿਹਾ ਸੀਗਾ ਵੀ katana sahib ਦੇ ਦਰਸ਼ਨ ਕਰਕੇ ਆਉਣੇ ਆ, ਦਰਸ਼ਨ ਕਰਕੇ ਆਉਣੇ ਆ, ਪਤਾ ਨਹੀਂ ਬਣ ਨਹੀਂ ਰਿਹਾ ਸੀਗਾ ਦਰਸ਼ਨ ਕਰਨ ਦਾ। ਤੇ ਫਿਰ ਅੱਜ ਮੈਂ ਸੋਚਿਆ ਵੀ ਸਵੇਰੇ ਤੜਕੇ ਹੀ ਚੱਲਿਆ ਜਾਵੇ। ਪਹਿਲਾਂ ਮੇਰਾ 4 ਵਜੇ ਦਾ ਪ੍ਰੋਗਰਾਮ ਸੀਗਾ, ਫਿਰ ਹਨੇਰਾ ਬਹੁਤ ਸੀਗਾ। ਉਹ ਤੋਂ ਬਾਅਦ ਫਿਰ ਮੈਂ ਚਲੋ ਹੌਲੀ ਹੌਲੀ ਕਰਕੇ 6 ਕੁ ਵਜੇ ਤੁਰਿਆ ਸੀਗਾ ਘਰੋਂ। ਤਕਰੀਬਨ 6:30, 6:45 ਦਾ ਟਾਈਮ ਹੋਣਾ ਆ, ਮੈਂ ਨੀਲੋਂ ਨਹਿਰ 'ਤੇ ਪਹੁੰਚ ਗਿਆ। ਆਹ ਵਾਲਾ ਰੋਡ ਹੈ ਜਿਹੜਾ ਲੁਧਿਆਣੇ ਨੂੰ ਜਾਂਦਾ, ਇਹ doraha ਵਾਇਆ ਮੋਗਾ ਨਿਕਲ ਜਾਂਦਾ ਆ, ਜਿਵੇਂ ਕਹਿ ਦਿੰਦੇ ਆ ਹਾਈਵੇ ਆ ਇਹ। ਬੈਕ ਸਾਈਡ ਵਾਲਾ ਸਮਰਾਲੇ ਨੂੰ ਜਾਂਦਾ, ਜਿਹੜੇ ਪਾਸੇ ਆਪਾਂ ਆਏ ਆ ਉਹ ਜਾਂਦਾ ਰੋਪੜ ਨੂੰ। ਟੋਲਵੇ ਆ, ਟੋਲ ਬੰਦ ਹੋਇਆ ਹੋਇਆ ਵਾ, ਪਤਾ ਨਹੀਂ ਕੀ ਚੱਕਰ ਆ। ਤੇ ਆਹ ਨੀਲੋਂ ਜਿਹੜਾ ਪਿੰਡ ਆ ਉਹ ਆ।
katana sahib ਨੀਲੋਂ ਤੋਂ 2 ਜਾਂ 3 ਕਿਲੋਮੀਟਰ ਦੂਰੀ ਤੇ ਆ। ਦਿੱਲੀ 304 ਕਿਲੋਮੀਟਰ। ਦਰਅਸਲ ਦਿੱਲੀ ਆਪਣੇ ਪਿਛਲੇ ਪਾਸੇ ਨੂੰ ਆ, ਪਰ ਇਹ ਉੱਤੇ ਜੀ ਘੁੰਮ ਕੇ ਜਾਂਦਾ ਵਾ। ਪਹਿਲਾਂ ਦੋਰਾਹੇ, ਦੋਰਾਹੇ ਤੋਂ ਜਿਹੜਾ ਮੇਨ ਹਾਈਵੇ ਆ, ਠੀਕ ਆ, ਜੀਟੀ ਰੋਡ ਜਿਹਨੂੰ ਕਹਿੰਦੇ ਆ, ਗ੍ਰੈਂਡ ਟਰੰਕ ਰੋਡ, ਉਹ ਰੋਡ ਨਿਕਲਦੀ ਆ ਦਿੱਲੀ ਨੂੰ। ਇੱਧਰੋਂ ਜੇ ਤੁਸੀਂ ਪਿੱਛਿਓਂ ਜਾਣਾ ਆ, ਵਾਇਆ ਸਮਰਾਲਾ ਖੰਨਾ ਹੋ ਕੇ ਤੁਹਾਨੂੰ ਜਾਣਾ ਪੈਣਾ ਆ। ਇਹ ਰੋਡ ਸਿੱਧਾ ਤੁਸੀਂ ਦੋਰਾਹੇ ਜਾਓਗੇ, ਦੋਰਾਹੇ ਤੋਂ ਹਾਈਵੇ ਜਿਹੜਾ ਜੀਟੀ ਰੋਡ ਤੇ ਚੜ੍ਹ ਜਾਓਗੇ ਤੇ ਸਿੱਧਾ ਤੁਸੀਂ ਦਿੱਲੀ ਪਾਣੀਪਤ ਵਾਲੇ ਹਾਈਵੇ ਤੇ ਚੜ੍ਹ ਜਾਣਾ। ਆਹ ਆ ਗਿਆ ਟੋਲ ਪਲਾਜ਼ਾ, ਇਹ ਬੰਦ ਹੋਇਆ ਹੋਇਆ ਵਾ। ਮਿੰਨੀ ਬਾਟ ਕਬੱਡੀ ਇੱਧਰ ਦੀ ਕੱਢੀਏ। ਲਓ ਜੀ, ਟੋਲ ਪਲਾਜ਼ਾ ਬੰਦ ਹੋਇਆ ਹੋਇਆ। ਪਿੱਪਲ ਬਹੁਤ ਚੱਲਦਾ ਸਾਡੇ ਇੱਧਰ ਰੇਤੇ ਵਾਲੇ। ਬਾਈ ਲੱਗਦਾ ਕੰਮ ਤੇ ਚੱਲਿਆ ਆ। ਸੈਰ ਕਰਨ ਵਾਲੀ ਸੰਗਤ ਬਹੁਤ ਆਉਂਦੀ ਆ ਸਵੇਰੇ ਸਵੇਰੇ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ। ਨਾਲੇ ਅਗਲਾ ਸੋਚਦਾ ਹੈ ਦਰਸ਼ਨ ਕਰ ਲਾਂਗੇ ਤੇ ਨਾਲੇ ਕੋਈ ਸੈਰ ਸਪਾਟਾ ਕਰ ਆਵਾਂਗੇ। ਇਹ ਆ ਗਿਆ ਪਿੰਡ ਕੁੱਬੇ। ਇਹ ਵੀ ਇੱਥੇ ਵੀ ਗੁਰੂ ਮਹਾਰਾਜ ਦਾ ਦਸਵੇਂ ਪਾਤਸ਼ਾਹ ਦਾ ਜਿਹੜਾ ਇਤਿਹਾਸਕ ਸਥਾਨ ਆ ਪਿੰਡ ਕੁੱਬੇ ਦੇ ਵਿੱਚ। ਜਦ ਇਹ ਸੜਕਾਂ ਨਹੀਂ ਹੁੰਦੀਆਂ ਸੀ, ਮਹਾਰਾਜ ਉੱਤੇ ਦੀ ਘੁੰਮ ਕੇ ਆਏ ਸੀਗੇ। ਜਦ ਜਿਹੜੇ ਲੋਟ ਪਈਆਂ ਹੁੰਦੀਆਂ ਸੀਗੀਆਂ, ਉਹ ਪਈ ਪਈ ਚੱਲ ਕੇ ਮਹਾਰਾਜ ਕੁੱਬਿਆਂ ਦੇ ਵਿੱਚ ਦੀ ਇੱਕ ਦੋ ਪਿੰਡ ਹੋਰ ਆ, ਉੱਧਰ ਦੀ ਲੰਘ ਕੇ ਫਿਰ ਦੇਗਸਰ katana sahib ਆ ਕੇ ਜਿਹੜਾ ਮਹਾਰਾਜ ਉਰੇ ਆ ਕੇ ਮਹਾਰਾਜ ਨੇ ਜਿਹੜੇ ਗਨੀ ਨਬੀ ਖਾਂ ਸੀਗੇ, ਉਹ ਮਹਾਰਾਜ ਨੂੰ ਉਰੇ ਤੱਕ ਲੈ ਕੇ ਆਏ ਸੀਗੇ। ਇਹ ਸੰਗਤ ਹੋਲੇ ਮਹੱਲੇ ਤੋਂ ਵਾਪਸ ਮੁੜੀ ਆ। ਤਕਰੀਬਨ ਮੈਨੂੰ ਲੱਗਦਾ ਜਾਂ ਤਾਂ ਮਾਛੀਵਾੜਾ ਸਾਹਿਬ ਰੁਕੇ ਹੋਣਗੇ ਜਾਂ ਫਿਰ ਇਹ ਪਿੱਛੋਂ ਚਮਕੌਰ ਸਾਹਿਬ ਤੋਂ ਆਏ ਨੇ, ਕਿਉਂਕਿ ਦੋ ਅੰਮ੍ਰਿਤਸਰ ਦਾ ਨੰਬਰ ਆ ਇਹਨਾਂ ਦਾ ਤੇ ਬਾਈ ਹੁਣ ਅੰਮ੍ਰਿਤਸਰ ਨੂੰ ਜਾਣਗੇ, ਅੱਜ ਸ਼ਾਮ ਤੱਕ ਪਹੁੰਚ ਜਾਣਗੇ। katana sahib ਦੇ ਦੋ ਗੋਲਾ, ਇੱਕ ਦੋਰਾਹੇ ਤੋਂ ਆਉਂਦੇ ਉੱਧਰੋਂ, ਇੱਕ ਨੀਲੋਂ ਤੋਂ ਆਉਂਦੇ ਇੱਧਰਲੇ ਪਾਸੇ ਪੁਲ ਆ। ਇੱਥੇ ਵੀ ਲੰਗਰ ਲਾਇਆ ਹੁੰਦਾ ਸੰਗਤ ਨੇ। ਲੰਗਰ ਦੀ ਜੇ ਤੁਸੀਂ ਹੋਲੇ ਮਹੱਲੇ 'ਤੇ ਜਾਣਾ, ਸਿਰਫ ਤੁਹਾਡਾ ਤੇਲ ਦਾ ਖਰਚਾ ਹੋਣਾ, ਪ੍ਰਸ਼ਾਦੇ ਪਾਣੀ ਦੀ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ ਹੈਗੀ। ਰਾਹ ਦੇ ਵਿੱਚ ਲੰਗਰ ਹੀ ਇੰਨੇ ਚੱਲਦੇ ਆ ਤੁਹਾਨੂੰ। ਹਾਂ, ਜੇ ਤੁਸੀਂ ਬਾਹਰੋਂ ਫੂਡ ਖਰੀਦ ਕੇ ਖਾਣਾ ਚਾਹੁੰਦੇ ਹੋ ਉਹ ਗੱਲ ਲਹਿਦਾ ਆ, ਪਰ ਜੇ ਤੁਸੀਂ ਮੰਨ ਲਓ ਘੱਟ ਬਜਟ 'ਚ ਆਉਣਾ ਚਾਹੁੰਦੇ ਹੋ ਫਿਰ ਸਿਰਫ ਆਇਲ ਤੇ ਆ ਸਕਦੇ ਹੋ ਤੁਸੀਂ। katana sahib ਦੇਸਰ ਵਾਲਾ ਰਾਹ ਮੁੜ ਕੇ ਆ ਚੱਲ ਜਾਣਾ ਪਿੰਡ ਕਟਾਣੀ ਨੂੰ, ਜਿਹੜਾ ਲੁਧਿਆਣੇ ਵਾਲਾ ਰੋਡ ਚੜ੍ਹ ਜਾਣਾ, ਆਪਾਂ ਮੁੜ ਕੇ ਗੁਰਦੁਆਰਾ katana sahib ਵੱਲ ਨੂੰ। ਧੁੰਦ ਦੇਖੋ, ਬਹੁਤ ਸੋਹਣਾ ਇੰਨਾ, ਇਹੀ ਆਨੰਦ ਦੀ ਪ੍ਰਾਪਤੀ ਆ, ਮਨ ਨੂੰ ਸਕੂਨ ਦੇਣ ਵਾਲਾ ਹੈ ਗੁਰਦੁਆਰਾ ਸ਼੍ਰੀ ਦੇਗਸਰ katana sahib. ਵਾਹਿਗੁਰੂ। ਤਾਂ ਬਾਹਰ ਖੜਾਉਂਦੇ ਆ ਮੋਟਰਸਾਈਕਲ। ਵੈਸੇ ਇੱਧਰੋਂ ਜੇ ਤੁਸੀਂ ਅੰਦਰ ਜਾਣਾ ਚਾਹੁੰਦੇ ਹੋ ਅੰਦਰ ਖੜਾ ਸਕਦੇ ਹੋ, ਸਾਹਮਣੇ ਜਿਹੜੀ ਦਿਉੜੀ ਬਣਾਈ ਆਪਾਂ ਉਹਦੇ ਮੂਹਰੇ ਖੜਾਵਾਂਗੇ ਮੋਟਰਸਾਈਕਲ। ਜਿਹੜਾ ਪੱਟ ਪਿਆ ਵਾ।
ਤੁਸੀਂ ਸਰਬੱਗ ਹੋ, ਮੈਂ ਤੁਹਾਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਆਪਣੇ ਆਪ ਨੂੰ ਬ੍ਰਹਮ ਗਿਆਨੀ ਸਾਬਤ ਕਰ ਰਿਹਾ ਸਾਂ।
ਲਓ ਜੀ, ਗੁਰਦੁਆਰਾ degsar katana sahib ਆਪਾਂ ਪਹੁੰਚ ਗਏ।
ਬਹੁਤ ਉੱਚਾ ਸੁੱਚਾ ਵਿਦਵਾਨ ਪੰਡਿਤ ਜਿੰਨਾ ਸੀ, ਜਿਹੜੀ ਕਿ ਉਹ ਕੋਸ਼ਿਸ਼ ਕਰ ਰਿਹਾ ਸੀ, ਪਰ ਅਸਲ ਵਿੱਚ ਇਹ ਨਹੀਂ ਹੈ।
ਗੁਰਦੁਆਰਾ ਸਾਹਿਬ ਦੀ ਮੇਨ ਦਿਉੜੀ, ਇਹ ਇਤਿਹਾਸ ਲਿਖਿਆ ਆ
ਇਹ ਤਾਂ ਇੰਨੇ ਵਿੱਚ ਹੀ ਵਿਚਲਿਤ ਹੋ ਗਿਆ।
ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਦਸਵੀਂ।
ਇੰਨੇ ਵਿੱਚ ਤੇਰਾ ਜਿਹੜਾ ਮਨ ਸੀ ਉਹ ਖੇਰੂ ਖੇਰੂ ਹੋ ਗਿਆ।
ਤੁਸੀਂ ਪੌਜ਼ ਕਰਕੇ ਜਾਂ ਸਕਰੀਨਸ਼ਾਟ ਮਾਰ ਕੇ ਜਿਹੜਾ ਇਤਿਹਾਸ ਪੜ੍ਹ ਸਕਦੇ ਹੋ।
ਪਾਤਸ਼ਾਹ ਜੀ ਨੇ ਹਜੇ ਤੱਕ ਇਹਨੂੰ ਕੁਝ ਸਿਖਾਇਆ ਹੀ ਨਹੀਂ, ਜਾ ਜਾ ਕੇ ਉਸੇ ਵੇਲੇ ਪਿਆ ਜਿਹੜਾ ਖੰਡ ਭਾਂਡਾ ਇਕੱਠਾ ਕੀਤਾ ਸੀ ਉਹਨੇ ਚੁੱਲ੍ਹੇ ਵਾਸਤੇ, ਬਾਲਣ ਵਗੈਰਾ, ਉਹ ਸਾਰਾ ਕੁਝ ਛੱਡ ਕੇ ਰਸਦਾਂ ਵਸਦਾਂ ਆਇਆ ਸੀ। ਸੀਸ ਨਹੀਂ ਸੀ ਝੁਕਾਉਂਦਾ ਕਿ ਮੈਂ ਉੱਚਾ ਸੁੱਚਾ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜੀ ਦੇਗ ਕਰਵਾ ਲਈ ਆਪਾਂ, ਹੁਣ ਆਪਾਂ ਚੱਲਾਂਗੇ ਦਰਸ਼ਨਾਂ ਲਈ। ਦਿਉੜੀ ਬਹੁਤ ਸੋਹਣੀ ਬਣਾਈ ਆ, ਬਹੁਤ ਟਾਈਮ ਲੱਗਦਾ ਦਿਉੜੀ ਬਣਾਉਣ।
ਸਾਨੂੰ ਬਖਸ਼ਣ ਦੀ ਖਾਤਰ ਮਹਾਰਾਜ ਆਖਿਆ ਜੀ ਪੰਥ ਵਸੇ ਦਾ ਪੰਥ ਜਿਹੜਾ ਹੈ ਸਦਾ ਜਾਗਦਾ ਰਹੇ, ਚੜ੍ਹਦੀ ਕਲਾ। ਹੋਲੇ ਮਹੱਲੇ ਤੇ ਹਾਜ਼ਰੀਆਂ ਭਰਨੀਆਂ, ਪਰ ਪਿਆਰੋ ਉੱਥੇ ਜਾ ਕੇ ਕਰਨਾ ਕੀ ਹੈ? ਉਪਦੇਸ਼ ਬਖਸ਼ਦੇ ਹਨ ਗੁਰੂਆਂ ਨੂੰ। ਇਸ ਕਰਕੇ ਮਹਾਰਾਜ ਆਖਦੇ ਹਨ, ਬੁੱਝੋ ਕਰ ਵਿਚਾਰ, ਇਸ ਗੱਲ ਦੀ ਵਿਚਾਰ ਕਰਕੇ ਦੇਖ ਲਓ, ਇਸ ਕਥਨ ਨੂੰ ਬੁੱਝ ਕੇ ਦੇਖ ਲਓ ਕਿ ਬਿਨਾਂ ਸਤਿਗੁਰੂ ਤੋਂ ਪਰਮਾਤਮਾ ਦਾ ਨਾਮ ਕਿਵੇਂ ਪ੍ਰਾਪਤ ਹੋਵੇਗਾ। ਇਸ ਚੀਜ਼ ਦੀ ਵਿਚਾਰ ਕਰੋ। ਨਾਨਕ ਪੂਰੈ ਭਾਗ ਸਤਿਗੁਰ ਮਿਲੈ, ਸੁਖ ਪਾਏ ਵਿਚਾਰ। ਪਾਤਸ਼ਾਹ ਨੇ ਜੇ ਤੂੰ ਨਾਮ ਦੀ ਪ੍ਰਾਪਤੀ ਕਰਨੀ ਚਾਹੁੰਦਾ ਹੈ, ਇਸ ਕਥਨ ਦੀ ਵਿਚਾਰ ਕਰਨੀ ਚਾਹੁੰਦਾ ਹੈ, ਤੇ ਅਵਸਥਾ ਦੇ ਵਿੱਚ ਹੈ ਤੇ ਸਾਡੀ ਅਵਸਥਾ ਜਿਹੜੀ ਹੈ, ਤੇ ਪਾਤਸ਼ਾਹ ਜੀ ਆਪਣੇ ਆਪ ਨੂੰ ਸੰਬੋਧਨ ਕਰਦੇ ਹਨ। ਇਹ ਅਵਸਥਾ ਚ ਕਲੰਕ ਲੱਗ ਜਾਂਦੇ ਹਮੇਸ਼ਾ ਵਾਸਤੇ। ਤੇ ਦਾ ਕੰਮ ਹੋਣਾ ਗਲਤ ਹੋਣਾ ਖੁੱਲ੍ਹਾ ਹੋ ਜਾਵੇ। ਗੁਰੂ ਕੀ ਸੰਗਤ ਦੇ ਸਤਿਗੁਰੂ ਬਖਸ਼ੇ ਹੈ। ਆਓ ਆਪਾਂ ਪਾਤਸ਼ਾਹ ਦੇ ਨਾਮ ਦੇ ਵਿੱਚ ਜੁੜ ਕੇ ਹਾਜ਼ਰੀਆਂ ਲਵਾਈਏ। ਪਾਤਸ਼ਾਹ ਦੀ ਕਿਰਪਾ ਦੇ ਘਰ ਵਿੱਚ ਆ ਕੇ ਬਖਸ਼ਿਸ਼ ਕਰ ਹੀ ਦਿੰਦੇ ਹਨ, ਕਿਉਂਕਿ ਕਬੀਰ ਕੇਸੋ ਕੇਸੋ ਕੂਕੀਐ ਨਾ ਸੁਣੀਐ ਅਸਾਰ, ਰਾਤ ਦਿਵਸ ਕੇ ਕੂਕਨੇ ਕਬੂ ਕੋ ਸੁਣੈ ਪੁਕਾਰ। ਕਬੀਰ ਸਾਹਿਬ ਆਖਿਆ ਦਿਨ ਰਾਤ ਪੁਕਾਰਾਂ ਕਰੀ ਜਾ, ਇੱਕ ਦਿਨ ਜ਼ਰੂਰ ਉਹ ਕਿਰਪਾ ਕਰ ਦੇਵੇਗਾ, ਸੁਣਦਾ ਤਾਂ ਹੈ।
ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ ਜੇ ਤੁਸੀਂ ਇੱਥੋਂ ਤੱਕ ਵੀਡੀਓ ਦੇਖ ਲਈ। ਅੱਜ ਤੁਹਾਨੂੰ ਦਰਸ਼ਨ ਕਰਵਾਏ ਨੇ Gurdwara Degsar Katana Sahib ਵਿਖੇ, ਜਿੱਥੇ ਛੇਵੇਂ ਪਾਤਸ਼ਾਹ ਦਾ ਸਥਾਨ ਆ ਤੇ ਦਸਵੇਂ ਪਾਤਸ਼ਾਹ ਦਾ ਸਥਾਨ ਆ। ਤੇ ਇੱਕ ਹੋਰ ਇਤਿਹਾਸ ਵੀ ਆ ਜਿਹੜਾ ਜਦੋਂ ਇਸ ਸਰਹੰਦ ਨਹਿਰ ਦਾ ਸਰਵੇ ਹੋਇਆ ਸੀਗਾ, ਜਦੋਂ ਮਿਸਟਰ ਸਮਿਥ ਨਾਮ ਦਾ ਇੰਜੀਨੀਅਰ ਸੀਗਾ, ਜਿਹੜੀ ਨਹਿਰ ਸੀਗੀ ਉਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਵਿਚਕਾਰ ਤੀ ਲੰਘਦੀ ਸੀਗੀ, ਜਿੱਥੋਂ ਬੇਰੀ ਸਾਹਿਬ ਆ, ਜਿੱਥੇ ਤੁਹਾਨੂੰ ਹੁਣ ਦਰਸ਼ਨ ਕਰਵਾਏ ਨੇ। ਬੇਰੀ ਸਾਹਿਬ ਦੇ ਜਦੋਂ ਜਿਹੜਾ ਇੰਜੀਨੀਅਰ ਮਿਸਟਰ ਸਮਿਥ ਸੀਗਾ, ਉਹਨੇ ਬੇਰੀ ਸਾਹਿਬ ਵਢਵਾਉਣ ਦੀ ਕੋਸ਼ਿਸ਼ ਕੀਤੀ ਤਾਂ ਬੇਰੀ ਸਾਹਿਬ ਦੇ ਵਿੱਚੋਂ ਖੂਨ ਆਇਆ ਤੇ ਜਿਹੜਾ ਇੰਜੀਨੀਅਰ ਸੀ ਉਹ ਅੰਨ੍ਹਾ ਹੋ ਗਿਆ। ਮੁੜ ਕੇ ਮਿਸਟਰ ਸਮਿਥ ਨੇ ਉਰੇ 51 ਰੁਪਏ ਦੀ ਦੇਗ ਕਰਵਾਈ ਤੇ ਮਹਾਰਾਜ ਤੋਂ ਮਾਫੀ ਮੰਗੀ ਤੇ ਫਿਰ ਉਹ ਸਜਾਖਾ ਹੋ ਗਿਆ। ਇਹ ਜਿਹੜੀ ਤੁਸੀਂ ਬਿਲਡਿੰਗ ਸਾਹਮਣੇ ਦੇਖ ਰਹੇ ਹੋ ਆਪਣੀ ਸਕਰੀਨ ਦੇ ਉੱਤੇ, ਇਹ ਮਿਸਟਰ ਸਮਿਥ ਵੱਲੋਂ ਬਣਵਾਇਆ ਹੋਇਆ ਛੋਟਾ ਗੁਰਦੁਆਰਾ ਸੀਗਾ ਤੇ ਉਹ ਗੁਰਦੁਆਰਾ ਜਿਹੜਾ ਮੇਨ ਸਥਾਨ ਆ ਜਿੱਥੇ ਆਪਾਂ ਦਰਸ਼ਨ ਕੀਤੇ ਆ, ਉਹ ਢਾਹ ਕੇ ਆਹ ਗੁਰਦੁਆਰਾ ਸਾਹਿਬ ਬਣਵਾਇਆ ਸੀਗਾ। ਪਰ ਉਹ ਗੁਰਦੁਆਰਾ ਸਾਹਿਬ ਜਦੋਂ ਮਿਸਟਰ ਸਮਿਥ ਨੇ ਢਾਉਣ ਦੀ ਕੋਸ਼ਿਸ਼ ਕੀਤੀ ਤਾਂ ਅੰਨ੍ਹਾ ਹੋ ਗਿਆ ਸੀਗਾ। ਉਹ ਤੋਂ ਬਾਅਦ ਫਿਰ ਉਹ ਗੁਰਦੁਆਰਾ ਉੱਥੇ ਹੀ ਰਿਹਾ ਤੇ ਆਹ ਗੁਰਦੁਆਰਾ ਸਾਹਿਬ ਜਿਹੜਾ ਛੋਟਾ ਮਿਸਟਰ ਸਮਿਥ ਨੇ ਬਣਵਾਇਆ ਸੀਗਾ, ਅਜੇ ਤੱਕ ਇੱਥੇ ਪ੍ਰਕਾਸ਼ ਨਹੀਂ ਹੋਇਆ। ਇਹ ਬਿਲਡਿੰਗ ਜਿਉਂ ਦੀ ਤਿਉਂ ਇੱਦਾਂ ਹੀ ਖੜ੍ਹੀ ਆ ਤੇ ਇਹ ਪੁਰਾਤਨ ਗੁਰਦੁਆਰਾ ਸਾਹਿਬ ਆ ਸਾਹਮਣੇ। ਤੇ ਇਹ ਥੋੜ੍ਹਾ ਜਿਹਾ ਹਟਵਾਂ ਬਣਵਾਇਆ ਸੀਗਾ ਕਿਉਂਕਿ ਜਿਹੜੀ ਨਹਿਰ ਸੀਗੀ ਉਹ ਗੁਰਦੁਆਰਾ ਸਾਹਿਬ ਦੇ ਵਿਚਕਾਰ ਤੀ ਲੰਘਦੀ ਸੀਗੀ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।